ਬੀਤੀ ਸ਼ਾਮ ਦਿੱਲੀ ਵਿੱਚ ਉਸ ਵੇਲੇ ਇੱਕ ਵੱਡਾ ਸਿਆਸੀ ਹੰਗਾਮਾ ਹੁੰਦਾ ਹੈ, ਜਦੋਂ ਦਿੱਲੀ ਸਥਿਤ CM ਭਗਵੰਤ ਮਾਨ ਦੀ ਕਪੂਰਥਲਾ ਰਹਾਇਸ਼ ਤੇ ਇਲੈਕਸ਼ਨ ਕਮਿਸ਼ਨ ਦੀ ਰੇਡ ਹੁੰਦੀ ਆ। ਇਲੈਕਸ਼ਨ ਕਮਿਸ਼ਨ ਨੇ ਇਸ ਰੇਡ ਬਾਰੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਕਿ ਸੀਐਮ ਹਾਊਸ ਦੇ ਵਿੱਚ, ਕਪੂਰਥਲਾ ਹਾਊਸ ਦੇ ਵਿੱਚ ਪੈਸੇ ਵੰਡੇ ਜਾ ਰਹੇ ਨੇ। ਦੱਸ ਦਈਏ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਜਿਉਂ-ਜਿਉਂ ਨੇੜੇ ਆ ਰਹੀਆਂ ਨੇ, ਤਿਉਂ-ਤਿਉਂ ਪੂਰਾ ਸਿਆਸੀ ਹੰਗਾਮਾ, ਪੂਰਾ ਸਿਆਸੀ ਤਾਮ-ਝਾਮ ਜਾਂ ਕਹਿ ਸਕਦੇ ਹਾਂ ਸਿਆਸੀ ਪਾਵਰ ਇੱਕ ਦੂਸਰੇ ਪ੍ਰਤੀ ਜਿਹੜੀ ਕੁੜੱਤਣ ਹੈ, ਉਹ ਨਿਕਲਦੀ ਸਾਹਮਣੇ ਨਜ਼ਰ ਆ ਰਹੀ ਆ। ਤਾਂ ਇਸੇ ਦੇ ਕਰਕੇ ਕੱਲ ਇਲੈਕਸ਼ਨ ਕਮਿਸ਼ਨ ਦੀ ਇੱਕ ਰੇਡ ਹੁੰਦੀ ਹੈ ਕਪੂਰਥਲਾ ਹਾਊਸ ਦੇ ਵਿੱਚ, ਜਿੱਥੇ ਉਹਨਾਂ ਨੂੰ ਹੱਥ ਕੁਛ ਨਹੀਂ ਲੱਗਦਾ, ਜਿੱਥੇ ਉਹਨਾਂ ਨੂੰ ਉਸ ਤਰ੍ਹਾਂ ਦੇ ਕੋਈ ਸਬੂਤ ਨਹੀਂ ਮਿਲਦੇ ਕਿ ਉੱਥੇ ਪੈਸੇ ਵੰਡੇ ਜਾ ਰਹੇ ਨੇ, ਪਰ ਉਹ ਆਪਣੀ ਪੂਰੀ ਤਰੀਕੇ ਨਾਲ ਇੱਕ ਤਰ੍ਹਾਂ ਦੀ ਰੇਡ ਕਰਦੇ ਨੇ, ਜਿੱਥੇ ਕਿ CM ਭਗਵੰਤ ਮਾਨ ਵੀ ਉਹਨਾਂ ਨੂੰ ਨਹੀਂ ਮਿਲਦੇ। ਪਰ ਇਸ ਬਾਰੇ ਉਹਨਾਂ ਨੇ ਮੀਡੀਆ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ ਕਿ ਸਾਨੂੰ ਪੂਰੀ ਪੱਕੀ ਇਨਫੋਰਮੇਸ਼ਨ ਸੀ ਕਿ ਇੱਥੇ ਪੈਸੇ ਵੰਡੇ ਜਾ ਰਹੇ ਨੇ। ਇਹਦੇ ਉੱਪਰ ਵਿਅੰਗ ਕਰਦਿਆਂ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੇ, ਕੇਜਰੀਵਾਲ, ਅਰਵਿੰਦ ਕੇਜਰੀਵਾਲ ਤੇ CM ਭਗਵੰਤ ਮਾਨ ਤੇ ਹੋਰ ਵੀ ਬੁਲਾਰਿਆਂ ਨੇ ਇਹ ਕਿਹਾ ਕਿ ਬੀਜੇਪੀ ਦਿੱਲੀ ਦੇ ਵਿੱਚ ਪੂਰੀ ਤਰ੍ਹਾਂ ਚੋਣਾਂ ਹਾਰਦੀ ਨਜ਼ਰ ਆ ਰਹੀ ਆ। ਦਿੱਲੀ ਦੇ ਵਿੱਚ ਬੀਜੇਪੀ ਬੁਖਲਾਹਟ ਦੇ ਵਿੱਚ ਹੈ, ਉਹਨਾਂ ਨੂੰ ਕਿਤੇ ਵੀ ਇਸ ਤਰ੍ਹਾਂ ਦਾ ਲੱਗ ਨਹੀਂ ਰਿਹਾ ਕਿ ਉਹ ਮੁਕਾਬਲੇ ਦੇ ਵਿੱਚ ਨੇ, ਤੇ ਖਾਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਨੂੰ ਉੱਥੇ ਇੰਨੀ ਵੱਡੀ ਲੀਡ ਮਿਲ ਰਹੀ ਆ, ਆਮ ਆਦਮੀ ਪਾਰਟੀ ਨੂੰ ਇੰਨਾ ਪਿਆਰ ਮਿਲ ਰਿਹਾ, ਉਹਨੂੰ ਵੇਖਦਿਆਂ ਬੀਜੇਪੀ ਹੁਣ ਦਿੱਲੀ ਦੇ ਵਿੱਚ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੀ ਆ, ਸਾਡੇ ਉੱਪਰ ਝੂਠੇ ਇਲਜ਼ਾਮ ਲਾ ਰਹੀ ਆ, ਸਾਡੇ ਉੱਪਰ ਇਸ ਤਰ੍ਹਾਂ ਦੇ ਦੋਸ਼ ਲਾ ਰਹੀ ਆ ਕਿ ਅਸੀਂ ਪੈਸੇ ਵੰਡ ਰਹੇ ਆ, ਜਦ ਕਿ ਸੱਚਾਈ ਇਹ ਹੈ ਕਿ ਭਾਜਪਾ ਖੁਦ ਦਿੱਲੀ ਦੇ ਵਿੱਚ ਪੈਸੇ ਵੰਡ ਰਹੀ ਆ। ਪੈਸੇ ਤੋਂ ਇਲਾਵਾ ਲੋਕਾਂ ਨੂੰ ਪਲਝਾਉਣ ਵਾਸਤੇ, ਲੋਕਾਂ ਨੂੰ ਲੁਭਾਉਣ ਵਾਸਤੇ ਸੂਟ ਵਗੈਰਾ, ਸਾੜੀਆਂ ਵਗੈਰਾ ਤੇ ਹੋਰ ਇਸ ਤਰ੍ਹਾਂ ਦਾ ਸਮਾਨ ਵੰਡਿਆ ਜਾ ਰਿਹਾ, ਜਿਹਦੇ ਨਾਲ ਉਹ ਲੋਕਾਂ ਦੀਆਂ ਵੋਟਾਂ ਆਪਣੇ ਵੱਲ ਖਿੱਚ ਸਕਣ। ਤਾਂ ਇਹ ਇੱਕ ਦੂਸਰੇ ਦੇ ਉੱਪਰ ਲਾਏ ਹੋਏ ਦੋਸ਼ ਨੇ। ਭਾਜਪਾ ਨੇ ਦੋਸ਼ ਲਾਇਆ ਕਿ ਕਪੂਰਥਲਾ ਹਾਊਸ ਦੇ ਵਿੱਚ ਆਮ ਆਦਮੀ ਪਾਰਟੀ ਪੈਸੇ ਵੰਡ ਰਹੀ ਆ, ਤੇ ਆਮ ਆਦਮੀ ਪਾਰਟੀ ਦਾ ਇਹ ਦੋਸ਼ ਹੈ ਕਿ ਭਾਜਪਾ ਦਿੱਲੀ ਦੇ ਵਿੱਚ ਪੈਸੇ ਵੰਡ ਰਹੀ ਆ। ਤੁਸੀਂ ਕਿਹਦੇ ਦੋਸ਼ਾਂ ਨੂੰ ਸਹੀ ਸਾਬਤ ਮੰਨਦੇ ਹੋ? ਦਿੱਲੀ ਦੀ ਸਥਿਤੀ ਤੁਹਾਨੂੰ ਕੀ ਲੱਗਦੀ ਹੈ, ਕੀ ਆ, ਕੌਣ ਉੱਥੇ ਲੀਡ ਲੈ ਰਿਹਾ ਤੇ ਕੌਣ ਰਾਜਨੀਤੀ ਕਰ ਰਿਹਾ, ਕੌਣ ਆਪਣੀ ਪਾਵਰ ਨੂੰ, ਸਰਕਾਰੀ ਪਾਵਰ ਨੂੰ ਵਰਤ ਰਿਹਾ ਹੈ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।